ਸਾਨੂੰ ਅੱਧਾ ਕੁ ਘੰਟੇ ਤੋਂ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਕਚਹਿਰੀਆਂ ਜਲੇਬੀ ਚੌਕ ਇਨ- ਇਨਕਮ ਟੈਕਸ ਦਫ਼ਤਰ ਦੇ ਸਾਹਮਣੇ ਖਾਲੀ ਪਲਾਟ ਆ ਖੰਡਰ, ਉਹਦੇ ਉਹਦੇ ਇੱਕ ਅੰਦਰ ਡੈੱਡ ਬੋਡੀ ਪਈ ਆ। ਜਦ ਮੌਕੇ ਤੇ ਆ ਕੇ ਦੇਖਿਆ, ਇਹ ਸ਼ੱਕੀ ਹਾਲਾਤਾਂ ਦੇ ਵਿੱਚ ਡੈੱਡ ਬੋਡੀ ਪਈ ਆ। ਸਾਡੇ ਸਹਾਰਾ ਟੀਮ ਦੇ ਰ- ਰਮਨਿੰਦਰ ਸਿੱਧੂ ਵੀ ਮੌਕੇ ਤੇ ਪਹੁੰਚੇ ਹੋਏ ਆ। ਥਾਣਾ ਸਿਵਲ ਲਾਈਨ ਪੁਲਿਸ ਨੂੰ ਇਤਲਾਹ ਕਰ ਦਿੱਤੀ ਆ। ਬਾਕੀ ਆਪਣੀ ਉਹ ਆ ਕੇ ਕਾ- ਕਾਰਵਾਈ ਕਰਨਗੇ। ਕਾਰਵਾਈ ਤੋਂ ਬਾਅਦ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖਿਆ ਜਾਊਗਾ। ਅਜੇ ਤੱਕ ਇਹਦੀ ਆਇਡੈਂਟੀਫਿਕੇਸ਼ਨ ਅਜੇ ਕੀਤੀ ਨਹੀਂ ਗਈ, ਇਹਦੀ ਜੇਬ ਵਗੈਰਾ ਚ ਜਾਮਾ ਤਲਾਸ਼ੀ ਨਹੀਂ ਕੀਤੀ। ਸ਼ੱਕੀ ਹਾਲਾਤਾਂ ਦੇ ਵਿੱਚ ਲੱਗਦੀ ਹੈ ਸਰ ਡੈੱਡ ਬੋਡੀ।
ਸੰਦੀਪ, ਜੇ ਗੱਲ ਕੀਤੀ ਜਾਵੇ ਇਹ ਜਿਹੜੀ ਅ, ਖੰਡਰ ਹੈਗਾ, ਇਹ ਕਾਫੀ ਅੰਦਰ ਵੜ ਕੇ ਹੈ, ਤੁਹਾਨੂੰ ਇਤਲਾਹ ਕਿਵੇਂ ਮਿਲੀ ਇਸ ਗੱਲ ਦੀ?
ਸਰ, ਇੱਕ ਕੋਈ ਇੱਥੇ ਟਾਇਲਟ ਕਰਨ ਆਇਆ ਸੀ ਜੀ।
ਹਾਂ।
ਉਹਨੇ ਅੱਗੇ ਦੀ ਅੱਗੇ ਇਨਫੋਰਮੇਸ਼ਨ ਦਿੱਤੀ ਹੈ ਜੀ।
ਹਾਂ, ਤੇ ਕਿੰਨੀ ਕੀ ਉਮਰ ਲੱਗਦੀ ਹੈ, ਕੀ ਕੁਝ ਮਿਲਿਆ?
ਸਰ, ਪੱਚੀ ਤੋਂ ਤੀਹ ਸਾਲ ਲੱਗਦੀ ਹੈ ਜੀ। ਅੱਜ ਕੁਝ ਨਹੀਂ ਮਿਲਿਆ ਜੀ।
ਜੇਬ 'ਚ ਆਸ-ਪਾਸ ਕੁਝ ਮਿਲਿਆ ਹੋਵੇ?
ਨਹੀਂ ਸਰ।
ਪੁਲਿਸ ਦਾ ਮੌਕੇ ਤੇ ਪਹੁੰਚੀ?
ਥਾਣਾ ਸਿਵਲ ਲਾਈਨ ਪੁਲਿਸ ਮੌਕੇ ਤੇ ਆ ਗਈ।
ਹਾਂ, ਕਿਸ ਤਰ੍ਹਾਂ ਦਾ ਲੱਗਦਾ ਵਿਅਕਤੀ ਇੱਕ, ਅ,
ਇਹ ਹਜੇ ਪੁਲਿਸ ਜਾਂਚ ਜਾਂਚ ਦਾ ਵਿਸ਼ਾ ਕਰੂਗੀ ਜੀ ਕਿਵੇਂ ਡੈਥ ਹੋਈ ਹੈ।
ਹਾਂ, ਉਮਰ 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 ਕੁਝ ਜੇਬ ਦੇ ਵਿੱਚੋਂ ਕੋਈ ਆਇਡੈਂਟੀ ਕਾਰਡ?
ਬਾਕੀ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋ ਜਾਊਗਾ ਸਰ। ਉਮਰ ਪੱਚੀ ਤੋਂ ਤੀਹ ਸਾਲ ਲੱਗਦੀ ਹੈ ਜੀ। ਉਹ ਚੈੱਕ ਕਰਦੇ ਹਾਂ ਸਰ।
ਠੀਕ।
ਕੋਈ ਆਇਡੈਂਟੀਫਿਕੇਸ਼ਨ ਵਗੈਰਾ ਕੁਝ ਮਿਲੀ ਕੋਈ ਕੋਈ?
ਨਹੀਂ ਸਰ, ਚੈੱਕ ਕਰਦੇ ਹਾਂ ਜੀ, ਜਾਮਾ ਤਲਾਸ਼ੀ ਲੈਂਦੇ ਹਾਂ।
ਇਤਲਾਹ ਕਦੋਂ ਮਿਲੀ ਸੀ?
ਅੱਧਾ ਘੰਟਾ ਪਹਿਲਾਂ ਹੀ ਮਿਲੀ ਹੈ ਸਰ।
ਠੀਕ ਹੈ।
ਸਰ, ਲੱਗਦਾ ਕੋਈ ਇੰਜੈਕਸ਼ਨ ਵਗੈਰਾ ਜਾਂ ਕੋਈ ਆਸ-ਪਾਸ ਕੋਈ ਵੀ?
ਨਹੀਂ ਸਰ, ਹਜੇ ਫਿਲਹਾਲ ਕੁਝ ਨਹੀਂ ਮਿਲਿਆ ਸਰ ਇਹਦੇ ਕੋਲੋਂ ਜੀ।
ਜੀ।
ਹਾਂਜੀ, ਅਨਆਇਡੈਂਟੀਫਾਈ ਬੋਡੀ ਹੈਗੀ। ਇਹ ਜਿਹੜਾ ਸਾਡੇ ਇੱਥੇ ਇੱਕ ਜਲੇਬੀ ਵਾਲਾ ਚੌਂਕ ਵੱਜਦਾ, ਇਹਦੇ ਨੇੜੇ ਹੈਗਾ, ਝਾੜੀਆਂ ਹੈਗੀਆਂ, ਝਾੜੀਆਂ ਚੋਂ ਇਹ ਲਾਸ਼ ਮਿਲੀ ਹੈ। ਇਹਦੀ ਸ਼ਨਾਖਤ ਨਹੀਂ ਹੋਈ। ਅਸੀਂ ਸਹਾਰਾ ਜਨ ਸੇਵਾ ਵਾਲੇ ਬੁਲਾ ਲਏ, ਇਹਨਾਂ ਨੂੰ ਬੁਲਾ ਕੇ ਅਸੀਂ ਤੇ ਇਹਨੂੰ ਮੋਰਚਰੀ 'ਚ ਕਰਾਉਣੇ ਹੈਗੇ। ਇਹਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਸ਼ਨਾਖਤ ਤੋਂ ਬਾਅਦ ਜੈਸੀ ਕਾਰਵਾਈ ਹੋਊਗੀ।
ਕਿੰਨੀ ਕੁ ਉਮਰ ਲੱਗਦੀ ਹੈ ਕਿ ਮੁੱਢਲੀ ਜਾਂਚ 'ਚ ਕੀ ਲੱਗਿਆ?
ਉਮਰ ਦੇ ਕਰੀਬ ਇਹਦੀ ਜੋ ਮਤਲਬ ਜਿਹੜੀ ਤੱਕ ਹੁਣ ਦੀ ਜਾਂਚ ਹੈ, ਇਹ ਤੀਹ ਤੋਂ ਲੈ ਕੇ ਪੈਂਤੀ ਸਾਲ ਦੇ ਕਰੀਬ ਕਰੀਬ ਵਿੱਚ ਹੈਗਾ ਜੈਂਟਸ।
ਕਿਸ ਕਿਸ ਹਾਲਾਤ 'ਚ ਸੀ?
ਕੁਝ ਮਿਲਿਆ ਇਹਦੀ ਜੇਬ ਦੇ ਵਿੱਚੋਂ ਤਲਾਸ਼ੀ ਦੌਰਾਨ?
ਨਹੀਂ, ਤਲਾਸ਼ੀ ਦੌਰਾਨ ਇਹਦੇ ਕੋਈ ਜਿਹੜੀ ਸ਼ਨਾਖਤ ਸੰਬੰਧੀ ਕੋਈ ਸਾਨੂੰ ਇਸ ਚੀਜ਼ ਨਹੀਂ ਮਿਲੀ ਕੋਈ।
ਆਸ-ਪਾਸ ਕੁਝ ਬੋਡੀ ਦੇ ਪਾਸ ਕੁਝ ਮਿਲਿਆ?
ਨਹੀਂ ਜੀ, ਬਾਡੀ ਦੇ ਪਾਸ ਕੋਈ ਇਹੋ ਚੀਜ਼ ਨਹੀਂ ਮਿਲੀ ਜਿਹੜੀ ਸਾਨੂੰ।
ਸਰ, ਕਿਸ ਹਾਲਾਤ 'ਚ ਬੋਡੀ ਸੀ ਸਰ, ਜ਼ਖਮ ਵਗੈਰਾ?
ਥੋੜਾ ਜਿਹਾ ਇਹਦੇ ਨੱਕ ਚੋਂ ਖੂਨ ਆ ਰਿਹਾ ਹੈਗਾ। ਉਸ ਤੋਂ ਬਾਅਦ ਕੋਈ ਲੱਗਦਾ ਕੋਈ ਜਿਵੇਂ ਇਹਨੂੰ ਹੋ ਸਕਦਾ ਕੋਈ ਅਟੈਕ ਆਇਆ ਹੋਵੇ ਜਾਂ ਕੋਈ ਹੋਵੇ।
ਲੱਗਦਾ ਜਾਂ
ਉਹ ਜਿਹੜੀ ਆ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜੀ ਪਤਾ ਲੱਗੂ।
ਇਹ ਕੋਈ ਲੱਗਦਾ ਹੀ ਮਰਡਰ?
ਕਿੰਨੇ ਕੁ ਦਿਨ ਪੁਰਾਣੀ ਜਾਪਦੀ ਹੈ ਵੈਸੇ?
ਨਹੀਂ, ਇਹ ਅੱਜ ਕੱਲ੍ਹ ਦੀ ਹੈ, ਬਾਹਲੀ ਪੁਰਾਣੀ ਨਹੀਂ ਹੈਗੀ।
ਸਰ, ਐਡੇ ਵੱਡੇ ਅਫਸਰਾਂ ਦੇ ਅ, ਨਜ਼ਦੀਕ ਰਿਹਾਇਸ਼ ਹੈਗੀ ਹੈ, ਇੱਥੇ ਖੰਡਰ ਹੋਇਆ, ਕੀ ਲੱਗਦਾ ਨਹੀਂ ਇੱਥੇ ਚਾਰ ਦੀਵਾਰੀ ਪ੍ਰਸ਼ਾਸਨ?
ਨਹੀਂ, ਜੋ ਰਹਿائش ਹੈ ਜਿਹੜੀ ਅਫਸਰਾਂ ਦੀ, ਉਹ ਤਾਂ ਇੱਥੋਂ ਕਾਫੀ ਦੂਰ ਆ, ਜਲੇਬੀ ਵਾਲਾ ਚੌਂਕ ਉਹ ਨੇੜੇ ਆ ਜੀ ਇੱਥੋਂ।
ਅੱਛਾ,
ਹਾਂ,
ਤੇ ਰੋਜ਼ਾਨਾ ਹੀ ਨਸ਼ੇੜੀ ਟੀਕੇ ਟੂਕੇ ਲਾਉਂਦੇ ਰਹਿੰਦੇ, ਕੋਈ ਨਸ਼ਾ ਕਰਦੇ, ਕੋਈ ਲੱਗਦਾ ਪੈਟਰੋਲਿੰਗ ਹੋਣੀ ਚਾਹੀਦੀ ਹੈ ਵੱਧ ਤੋਂ?
ਇਹ ਏਰੀਆ ਕਿਹੜਾ ਜਿੱਥੇ ਡੈਡ ਬੋਡੀ?
ਪੈਟਰੋਲਿੰਗ ਹੈਗੀ, ਉਹ ਚੱਲਦੀ ਹੈ ਸਾਡੀ ਪੈਟਰੋਲਿੰਗ ਕਾਫੀ ਹੈਗੀ ਜੀ, ਪੀਸੀਆਰ ਸਾਡੀ ਐਕਟਿਵ ਹੈਗੀ, ਪਰ ਫਿਰ ਵੀ ਸਾਨੂੰ ਅਸੀਂ ਇਹਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਅਜੀ ਮੈਂ ਕਿੰਨੇ ਨੇ ਜਿਹੜੇ ਪੋਲੀਥੀਨ ਵੀ ਮਿਲੇ ਆ, ਨਸ਼ੇ ਦੀਆਂ ਸਰਿੰਜਾਂ ਵੀ ਪਈਆਂ ਇੱਥੇ।
ਨਹੀਂ, ਉਹ ਨਹੀਂ, ਸਿਰੰਜ ਤਾਂ ਇਸ ਟਾਈਪ ਤਾਂ ਨਹੀਂ ਸਾਨੂੰ ਦੇਖੀ ਉਹਨੇ, ਮੈਂ ਤਾਂ ਦੇਖੀ ਨਹੀਂ ਕੋਈ ਵੀ ਇੱਥੇ।
ਅੱਛਾ।
ਵਿਅਕਤੀ ਦੀ ਪਹਿਚਾਣ ਹੈਗੀ ਤੇ ਇੱਥੋਂ ਲੱਗਦਾ ਕਿ ਬਾਹਰ ਲੱਗਦਾ?
ਨਹੀਂ, ਕੋਈ ਅਹ, ਬਾਹਰਲਾ ਤਾਂ ਹੈ ਜੀ, ਇਹ ਤਾਂ ਪਤਾ ਲੱਗੂਗਾ ਉੱਥੇ, ਜੇ ਹੋ ਸਕਦਾ ਕੋਈ ਸ਼ਨਾਖਤ ਸੰਬੰਧੀ ਕੋਈ ਆ ਜੇ। ਅਸੀਂ ਬਹੱਤਰ ਘੰਟੇ ਦੀ ਡੈੱਡ ਬੋਡੀ ਰੱਖਾਂਗੇ ਸ਼ਨਾਖਤ ਵਾਸਤੇ, ਉਸ ਤੋਂ ਬਾਅਦ ਕਾਰਵਾਈ ਅਮਲ ਚ ਲੈ।
ਤੁਹਾਨੂੰ ਕਦੋਂ ਸੂਚਨਾ ਮਿਲੀ ਸੀ?
ਸਾਨੂੰ ਹੁਣੇ ਦਸ ਮਿੰਟ ਪਹਿਲਾਂ ਸੂਚਨਾ ਮਿਲੀ ਹੈ ਜੀ ਤੇ ਮੌਕੇ ਤੇ ਆ ਗਏ।
ਕਿਹੜੀ ਕਿਹੜੀ ਟੀਮ ਆਈ ਹੈ ਤੁਹਾਡੀ?
ਸਾਡੀ ਸਿਵਲ ਲਾਈਨ ਦੀ ਟੀਮ ਮੌਕੇ ਤੇ ਆ ਗਈ ਜੀ ਸਰ।